ਜ਼ੋਰ ਪਰਖਣਾ ਤੇ ਬਹਿ ਗਿਆ ਹੀ ਹੈ, ਪਰ ਇਹਦਾ ਨਹੀਂ ਕਸੂਰ। ਤੁਹਾਨੂੰ ਮੈਂ ਵਿਖਾਉਣਾ ਟਰਾਲੀ ਬੈਠੀ ਕਿੱਡੀ ਕਸੂਤੀ ਏ। ਲੈ ਥੱਲਿਓਂ ਗਾਡਰ ਵੇਖਿਆ ਜੀ, ਇਹਨੇ ਬੈਕ ਜਿੱਥੋਂ ਧੱਕੀ ਆ, ਮਗਰ ਵੀ ਗਾਡਰ ਨੇ ਮਿੱਟੀ ਇੱਥੋਂ ਤੱਕ ਧੱਕਤੀ ਆ। ਤੇ ਇਹਦਾ ਨਹੀਂ ਕਸੂਰ, ਇਹ ਤਾਂ ਕਰਮ ਵਾਲੇ ਨੇ ਬਹੁਤ ਜ਼ੋਰ ਲਾਇਆ। ਚੱਕਰ ਚੁੱਕਰ ਨਹੀਂ ਤੋੜਦਾ, ਆਪਾਂ ਨੂੰ ਟਾਇਰਾਂ ਦਾ ਡਰ ਸੀਗਾ ਵੀ ਚੱਕਰ ਤੋੜੂਗਾ, ਪਰ ਇਹਨੇ ਨਹੀਂ ਤੋੜੇ। ਕਰਮ ਵਾਲਾ ਇਸ ਗੱਲੋਂ ਓਕੇ ਆ। ਲਓ ਜੀ, ਸਾਰਿਆਂ ਦਾ ਸਵਾਗਤ ਹੈ ਅੱਜ ਵਾਲੇ ਵਲੌਗ ਦੇ ਵਿੱਚ। ਬਾਬੇ ਦੀ ਮਿਹਰ ਨਾਲ ਅੱਜ ਲੱਗੇ ਆਪਾਂ ਝੋਨਾ ਵੱਢਣ। ਆ ਆਪਣਾ ਪਹਿਲਾ ਝੋਟਾ ਤੇ ਆਹ ਦੂਜਾ ਝੋਟਾ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਇਹ ਕਰਮਾਂ ਵਾਲਾ ਆਪਣਾ, ਇਹਨੇ ਹੀ ਸਾਰਾ ਕੁਝ ਇਹ ਇਹਦੇ ਤੋਂ ਹੀ ਬਣਦਾ ਪਿਆ। ਸਭ ਤੋਂ ਪਹਿਲਾ ਟਰੈਕਟਰ ਆਪਣਾ ਇਹੀ ਆ। ਮਤਲਬ ਬਾਪੂ ਹੁਣਾਂ ਕੋਲ ਤਾਂ ਚਲੋ ਜੋ ਹੋਣਗੇ ਹੋਣਗੇ, ਪ੍ਰੀਤ ਆਪਾਂ ਦੇਤਾ, ਸਾਰੇ ਵੀਰਾਂ ਨੂੰ ਪਤਾ ਹੀ ਹੋਣਾ। ਤੇ ਆ ਰਿਹਾ ਆਪਣੇ ਨਾਲ ਆ ਝੋਟਾ, ਤੇ ਅੱਜ ਇਹਦਾ ਆਪਾਂ ਜ਼ੋਰ ਵੀ ਪਰਖਣਾ। ਟਾਇਰ ਸਾਰੇ ਵੀਰ ਮੈਨੂੰ ਪੁੱਛਦੇ ਸੀ ਵੀ ਟਾਇਰ ਵੱਡੇ ਪਾਏ ਆ, ਵੀ ਦਬੂਗਾ ਜਾਂ ਨਹੀਂ ਦਬੂਗਾ, ਕੀ ਬਣੂਗਾ ਹਨਾ। ਅੱਜ ਆਪਾਂ ਨੂੰ ਐਨ ਪਤਾ ਲੱਗ ਜਾਣਾ ਵੀ ਕਿਵੇਂ ਦਬਦਾ ਜਾਂ ਨਹੀਂ ਦਬਦਾ ਹਨਾ, ਕਿਉਂਕਿ ਜਦੋਂ ਆਪਾਂ ਫੁੱਲ ਟਰਾਲਾ ਭਰ ਕੇ ਕੱਢਿਆ ਤੇ ਉਦੋਂ ਆਪਾਂ ਨੂੰ ਉਹਦਾ ਪਤਾ ਲੱਗ ਜਾਣਾ ਵੀ ਇਹ ਕੀ ਕਰਦਾ। ਨਵੀਂ ਹੁੱਕ ਇਹਦੇ ਮਗਰ ਪਾ ਦਿੱਤੀ ਆ, ਇਹਦੇ ਵਾਲੀ ਹੁੱਕ ਉਧਰ ਚੱਲ ਗਈ, ਕਿਉਂਕਿ ਵੱਡੀ ਹੁੱਕ ਆਪਾਂ ਨੂੰ ਚਾਹੀਦੀ ਟਰਾਲੇ ਕਰਕੇ ਹਨਾ। ਨਵੀਂ ਹੁੱਕ ਇਹਨੂੰ ਪਾ ਦਿੱਤੀ। ਬਾਕੀ ਇਹ ਆਪਣਾ ਕਰਮਾਂ ਵਾਲਾ, ਇਹ ਉਹ ਟਰੈਕਟਰ ਆ ਟੂ ਵੀਲ ਹੋਣ ਦੇ ਬਾਵਜੂਦ ਵੀ ਤੇ ਵੀਹ ਫੁੱਟੇ ਟਰਾਲੇ ਤੇ ਰਿਕਾਰਡ ਰਿਹਾ ਇਹਦਾ, ਕਦੇ ਨਹੀਂ ਟੋਚਨ ਪਾਇਆ। ਨੰਨੂ ਕਦੇ ਪਾਇਆ ਤਾਂ ਨਹੀਂ ਨਾ ਆਪਾਂ, ਮੈਨੂੰ ਲੱਗਦਾ ਏ ਇੱਕ ਅੱਧੀ ਰੀ ਭਾਵੇਂ ਕੋਈ ਲੋੜ ਪਈ ਹੋਵੇ ਕਿ ਪਾਇਆ ਏ, ਮਾੜਾ ਮੋੜ ਕਿਤੇ ਪਾਇਆ ਹੋਣਾ ਹਨਾ, ਕੋਈ ਬਾਹਲਾ ਗਿੱਲਾ ਗੁੱਲਾ ਹੋਵੇ, ਬਾਹਲੀ ਓਵਰ ਹਨਾ। ਬਾਬੇ ਦੀ ਮਿਹਰ ਨਾਲੇ ਪਤਾ ਨਹੀਂ ਕਰਮਾਂ ਵਾਲਾ ਇੰਨਾ ਸੈੱਟ ਆ ਨਾ ਹਿਸਾਬ ਕਿਤਾਬ ਇਹਦਾ ਵੀ ਇਹਨੂੰ ਕਦੇ ਨਹੀਂ ਲੋੜ ਲੜ ਪਈ। ਇਹਦੇ ਤੋਂ ਹੀ ਆਪਾਂ ਨੂੰ ਪਤਾ ਲੱਗਿਆ ਇਹ ਰੇਡੀਅਲ ਟਾਇਰਾਂ ਦਾ, ਕਿਉਂਕਿ ਸਭ ਤੋਂ ਪਹਿਲਾਂ ਆਪਾਂ ਇਹਨੂੰ ਹੀ ਰੇਡੀਅਲ ਪਾਏ ਸੀ। ਤੇ ਮੈਨੂੰ ਲੱਗਦਾ ਨੰਨੂ ਆਪਣੇ ਏਰੀਏ 'ਚ ਹੀ ਸਭ ਤੋਂ ਪਹਿਲਾਂ ਆਪਾਂ ਹੀ ਚਾੜੇ ਹੋਣੇ ਕਿ ਨਹੀਂ ਪਾਏ ਹੋਣਗੇ ਹੋਰ ਵੀਰਾਂ ਨੇ ਹਨਾ। ਉਦੋਂ ਰੇਡੀਅਲ ਤੋਂ ਬਹੁਤ ਡਰਦੇ ਹੁੰਦੇ ਸੀਗੇ ਵੀ ਰੇਡੀਅਲ ਵਿਕਦੇ ਨਹੀਂਗੇ ਜਾਂ ਰੇਡੀਅਲ ਚੱਲਦੇ ਨਹੀਂ ਸੋਹਣੇ ਐ ਜੋ ਹਨਾ। ਤੇ ਆਪਾਂ ਤਾਂ ਵੀ ਦੂਜਾ ਜੋੜਾ ਪ੍ਰੀਤ ਨੂੰ ਵੀ ਰੇਡੀਅਲ ਹੀ ਸੀਗੇ, ਇਹਨੂੰ ਵੀ ਰੇਡੀਅਲ ਆ, ਤੇ ਆ ਜਿਹੜਾ ਪਾ ਲਿਆਂਦਾ ਇਹਨੂੰ ਵੀ ਰੇਡੀਅਲ ਆ, ਇਹਨੂੰ ਵੀ ਆਵੇ ਚਾਰੇ ਰੇਡੀਅਲ ਹੀ ਪਾਏ, ਤੇ ਪਾਏ ਵੀ ਬੀਕੇਟੀ ਦੇ ਆ। ਬੀਕੇਟੀ ਕੱਲਾ ਅਲਾਇੰਸ ਦਾ ਟਾਇਰ ਬਹੁਤ ਜ਼ਿਆਦਾ ਸੋਹਣਾ, ਨੋ ਡਾਊਟ, ਉਹਦੀ ਗੁੱਡੀ ਜ਼ਿਆਦਾ ਆ, ਪਰ ਜਿਹੜਾ ਰੇਡੀਅਲ ਫੁੱਲ ਰੇਡੀਅਲ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਬੀਕੇਟੀ 'ਚ ਹੀ ਆਉਂਦਾ।
ਮੇਰਾ ਵੀਰ ਗੁੱਸਾ ਨਾ ਕਰਿਆ ਜੇ, ਤੁਸੀਂ ਨਾ ਜਦੋਂ ਕਿਤੇ ਟਾਇਰ ਟੂਰ ਪਾਉਣ ਗਏ ਆਪਣੇ ਟਾਇਰਾਂ ਵਾਲੀ ਸ਼ਾਪ ਤੇ, ਇਹ ਗੱਲ ਨੂੰ ਧਿਆਨ ਨਾਲ ਦੇਖਿਓ। ਅਲਾਇੰਸ ਦੇ ਟਾਇਰ ਨੂੰ ਵਿਚਾਲਿਓਂ ਫੜ ਲਿਓ ਤੇ ਬੀਕੇਟੀ ਦੇ ਟਾਇਰ ਨੂੰ ਵਿਚਾਲਿਓਂ ਫੜ ਲਿਓ। ਕਹਿਣ ਦਾ ਮਤਲਬ ਜੋ ਟਾਇਰ ਖੁੱਲ੍ਹਾ ਹੁੰਦਾ ਏ, ਜਦੋਂ ਆਪਾਂ ਵਿਚਾਲੇ ਹੱਥ ਨਹੀਂ ਪਾਉਂਦੇ ਆਹ ਜਿਹੜੀ ਜਗ੍ਹਾ ਤੇ ਇੱਥੋਂ ਇੱਥੋਂ ਵੀ ਐ ਅੰਦਰ ਬਾਹਰੋਂ, ਇਹ ਬਹੁਤ ਜ਼ਿਆਦਾ ਮੋਟਾ ਟਾਇਰ ਆ, ਬਹੁਤ ਜ਼ਿਆਦਾ। ਇੱਕ ਵੈਸੇ ਵੀ ਜਿਹੜਾ ਫੁੱਲ ਰੇਡੀਅਲ ਆ ਉਹ ਕੱਲਾ ਇਹਨੇ ਕੱਢਿਆ ਬੀਕੇਟੀ ਨੇ, ਤੇ ਅਲਾਇੰਸ ਦੇ ਵਿੱਚ ਵੀ ਆਉਂਦੇ ਆ, ਉਹ ਸੈਮੀ ਰੇਡੀਅਲ ਆ। ਮੇਰਾ ਮੰਨਣਾ ਹੈ ਨਾ ਵੀ ਵੈਸੇ ਵੀ ਜਿੰਨਾ ਕਿ ਵੀਰ ਮੇਰੇ ਨੇ ਦੱਸਿਆ ਦੁਕਾਨ ਵਾਲੇ ਨੇ ਵੀ ਫੁੱਲ ਰੇਡੀਅਲ ਜੇ ਤੁਸੀਂ ਪਾਉਣਾ ਤੇ ਬੀਕੇਟੀ ਦੇ ਵਿੱਚ ਹੀ ਆ। ਹਾਰਨ ਵੱਜ ਗਿਆ ਵਾ, ਪਹਿਲੇ ਡਿੱਗ ਪਵਾਵਾਂ। ਇਹਨੂੰ ਅੱਗ ਕਹਿੰਦੇ ਨੇ, ਅੱਗ ਨੰਨੂ ਅੱਗ, ਸਾਡੀ ਅੱਗ। ਸੁਨਾ ਦਾਣੇ ਪਾ ਕੇ ਅੱਗ ਨੇ ਫੇਰ ਉੱਥੇ ਲਿਆਉਣਾ। ਜਾਂਦਾ ਹੀ ਬੇਲੀਆ ਜਾਂਦਾ ਨਾ ਅੱਗ, ਫੁੱਲ ਬੜਾ ਫੁੱਲ। ਦੇਖਿਓ ਐਨ ਕੋਲੇ ਖੜਾਊਗਾ ਤੇ ਦਾਣੇ ਪਾ ਕੇ ਉੱਥੇ ਹੀ ਚਲੇ ਜਾਂਦਾ ਫੇਰ। ਬਾਬੇ ਦੀ ਮਿਹਰ ਨਾਲ ਆਹ ਟਰਾਲੀ ਹੋ ਗਈ ਫੁੱਲ, ਇਹ ਕੱਢਤੀ ਬਾਹਰ ਤੇ ਹੁਣ ਨੰਨੂ ਲੈ ਕੇ ਜਾਏਗਾ ਦੂਜਾ ਟਰੈਕਟਰ। ਹੁਣ ਆਪਾਂ ਉਹਨੂੰ ਭਰਦੇ ਹਾਂ। ਇਹ ਐਨ ਫੁੱਲ ਹੋ ਗਈ ਉੱਤੋਂ ਦੀ ਆਵੇ। ਹੁਣ ਆਪਾਂ ਦੂਜਾ ਟਰੈਕਟਰ ਲੈ ਕੇ ਜਾਵਾਂਗੇ, ਉਹਨੂੰ ਕਰਮਾਂ ਵਾਲੀ ਨੂੰ ਫੁੱਲ ਕਰਾਂਗੇ। ਉਹ ਗੁੱਲਾ ਪਾਲਾ, ਗੁੱਲਾ ਲਿਆ ਉੱਥੋਂ ਇਹਦਾ।
ਉਹ ਡਰਾਈਵਰ ਪਾਉਣਾ।
ਹਾਂ ਡਰਾਈਵਰ ਵੀ ਪਾਲਾ ਤੇ ਗੁੱਲਾ ਵੀ ਉੱਥੋਂ ਫੜ ਲਿਆ, ਉੱਥੇ ਗੁੱਲਾ ਪਿਆ ਸੀ, ਗੁੱਲਾ ਚੇਂਜ ਕਰਨਾ ਉਹਦਾ ਚੰਗਾ। ਬਾਬੇ ਦੀ ਮਿਹਰ ਨਾਲ। ਉਹ ਇਹਦਾ ਗੁੱਲਾ ਇਹਨੂੰ ਚੇਂਜ ਕਰ ਦੇ, ਗੁੱਲਾ ਗੁੱਲਾ। ਡਰਾਈਵਰ ਉਹਦੇ ਮਗਰੋਂ ਕੱਢ ਲਿਆ ਹੈਗੀ ਉੱਥੇ ਹੋਰ। ਇਹਨੂੰ ਪਾਈ ਰਹਿਣ ਦੇ,
ਇੱਕ ਵਾਰੀ ਪਾਉਂਦੇ ਆ, ਹੁੱਕ ਬਦਲਣੀ ਪੈਣੀ।
ਹੁੱਕ ਬਦਲਣੀ ਪੈਣੀ। ਕਿਉਂ
ਆਹ ਇੱਕ ਆਹ ਵਾਲੀ ਹੈ ਚੱਲਣੀ ਆ, ਮੋਟੀ ਗੁੱਲਾ ਨਹੀਂ ਹੈਗਾ ਵੱਡਾ।
ਹੈਗਾ ਵੇ ਗੁੱਲਾ, ਤੈਨੂੰ ਕਹੀ ਤੇ ਲੈ ਆਂਦਾ।
ਲੱਗ ਜੂ ਮਗਰ ਪਾ ਲੈਣਾ, ਉਹ ਕੱਢ ਕੱਢਣੀ ਆ।
ਕੀ ਕਰਨਾ?
ਉਹ ਤਾਂ ਮੈਂ ਕਾਹਤੋਂ ਕੱਢਣੀ ਆ, ਪਈ ਜਾਂਦੇ।
ਹਾਂ ਉਹ ਤਾਂ ਕੱਢਣੀ ਨਹੀਂ।
ਪੈਨ ਤਾਂ ਇੱਕ ਵੀ ਹੈ ਨਹੀਂ।
ਹੈਂ?
ਪੈਨ
ਮੈਨੂੰ ਉਹਦੀ ਕੱਢ ਕੇ ਲਾਉਣੀ ਸੀ।
ਚੱਕ ਲਾ।
ਉਹ ਡਿੱਗ ਪਾਣੀ ਐ, ਚੱਕ ਲਾ।
ਜਾ ਜਾ ਪਿੰਨਾ ਲੈ ਧਿਆਨ ਨਾਲ। ਆਹ ਵਾਲੀ ਟਰਾਲੀ ਪਾਵਾਂਗੇ, ਵੱਡੀ ਟਰਾਲੀ ਆਪਾਂ ਸਭ ਤੋਂ ਲਾਸਟ ਤੇ ਭਰਾਂਗੇ। ਬਾਰਾਂ ਵੱਜ ਗਏ ਆ, ਆਹ ਕਰਮਾਂ ਵਾਲੀ ਇੱਕ ਵਜੇ ਤੱਕ ਭਰ ਜਾਣੀ ਆ, ਬਾਅਦ ਚ ਵੱਡੀ ਟਰਾਲੀ ਸ਼ਾਮਾਂ ਤੱਕ ਚੱਲੀ ਜਾਏਗੀ। ਨਹੀਂ ਉਹ ਜਿਹੜਾ ਕਾਲਾ ਗੁੱਲਾ ਲਿਆਂਦਾ ਉਹ ਪੈਂਦਾ ਨਹੀਂ ਇਹ 'ਚ। ਫਿਰ ਮੈਨੂੰ ਉਹ ਚੰਨੀ ਕਾਹਤੋਂ ਕਹਿ ਗਿਆ, ਕਹਿੰਦਾ ਉਹ ਗੁੱਲਾ ਪਾ।
ਬਸ ਬਸ ਆ ਲੈਣ ਦੋ।
ਬਸ ਸਹੀ ਆ, ਸਿੱਧੇ ਕਰ ਲਾ ਟਾਇਰ। ਬਸ ਪੈ ਗਿਆ ਪੈ ਗਿਆ, ਗਾਂਹ ਕਰ ਲਾ, ਬਸ ਲਿਫਟ ਚੱਕ ਲਾ।
ਇਹ ਕੁੰਡੇ ਲਾ ਦੇ ਬੱਬੂ ਸਾਰੇ ਓਏ।
ਟਰਾਲੀ ਲੰਮੀ ਆ ਤੇ ਪਰ ਵਿੱਡ ਛੋਟਾ ਹਨਾ। ਇਹ ਧਿਆਨ ਯਾਰਾ ਆਹ ਤੇ ਸਾਲਾ ਲਿਆ, ਗਰਮੀ ਵਾਲੀ ਆ।
ਓਏ ਪੱਟੜ ਖੋਲਦੀ ਇਹਦਾ।
ਵੇਚੋ ਕੇ ਦਾਣੇ ਪਾ ਲਈ ਪੱਲੜ ਦੇ। ਭਾਜੋ ਬੈਕ ਕਰਕੇ ਗੰਨਿਆਂ ਕੋਲ ਲੈ ਚੱਲੀ। ਆਜੋ ਆਜੋ ਆਜੋ, ਬਾਬੇ ਦੀ ਮਿਹਰ ਨਾਲ ਇੱਕ ਟਰਾਲਾ ਹੋਰ ਫੁੱਲ। ਭਾਜਿਓ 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 ਭਾਜਿਓ। ਨਨੂ ਡਾਉਣ ਅੱਗਾ ਪਾਈ ਆਉਂਦਾ ਬੇਲੀਆ, ਬੇਲੀਆ ਨੇਰੀ ਲਿਆਈ ਤੁਰਿਆ ਆਉਣ ਡਿਆ ਈ ਤੇ ਸੋਹਣਾ ਲੱਗਦਾ ਟਰੈਕਟਰ ਹਨਾ ਇਹ। ਭੈਣ ਨਾਲ ਮੈਨੂੰ ਲੱਗਦਾ ਮੈਂ ਆਪਦੀਆਂ ਚੀਜ਼ਾਂ ਨੂੰ ਆਪ ਹੀ ਨਜ਼ਰ ਨੁਜ਼ਰ ਲਾ ਦੇਣੀ। ਝੋਟਾ ਪੂਰਾ ਬੁੱਗਦਾ ਬੇਲੀਆ ਪੂਰਾ, ਝੋਟਾ ਪੂਰਾ ਬੁੱਗਦਾ ਈ ਬੇਲੀਆ। ਹੌਲੀ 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 ਮੱਧਮ ਸੇ ਮਗਰ ਕਰ ਲੋ ਮਗਰ। ਹੱਲੇ ਵੀ ਵੱਡੇ ਝੋਟੇ ਦੀ ਵਾਰੀ ਨਹੀਂ ਆਉਣੀ। ਇੱਕ ਟਰਾਲੀ ਹੋਰ ਭਰ ਲਈਏ ਛੋਟੀ, ਫੇਰ ਝੋਟੇ ਦੀ ਵਾਰੀ ਆਊ। ਬਸ ਕਰ, ਵੱਡੀ ਉਹ ਤੋਂ ਚਾੜ ਦਾਂਗੇ। ਜਾਣ ਦੇ ਜਾਣ ਦੇ, ਉਹ ਗੰਨਿਆਂ ਕੋਲੇ ਜਾਣ ਦੇ ਪਿੱਛੇ। ਉਰੇ ਨੂੰ ਕਰ ਲਾ, ਉਰੇ ਨੂੰ ਉਰੇ ਨੂੰ, ਜਾਣ ਦੇ ਜਾਣ ਦੇ। ਚੱਲ ਬਸ ਕਰ। ਆਵੇ ਰੇਡੀਅਲ ਟਾਇਰ ਦੇਖਿਓ, ਜੇ ਵੱਡਾ ਟਰਾਲਾ ਪਾਈਏ ਤਾਂ ਬੜਾ ਢਿੱਡ ਜਿਹਾ ਕੱਢਦਾ ਹੁੰਦਾ। ਕਿੰਨੀ ਹਵਾ ਕਰਾਈ ਸੀ ਇਹਨਾਂ ਨੂੰ ਇਹਨਾਂ 'ਚ? ਕਿੰਨੀ? ਵੀਹ। ਵੱਡੇ ਟਰਾਲੇ ਦਾ ਢਿੱਡ ਜਿਹਾ ਬਾਹਲਾ ਕੱਢ ਦਿੰਦੇ ਆ ਹਨਾ। ਉਹ ਥਾਣੇ ਦੇ ਥਾਣੇ ਦੇ ਚੰਨੀ ਆਪਣੀ ਪਹਿਲੀ ਉਹ ਉਹ ਗਵਾਚ ਗਈ ਓਰੀਜਨਲ। ਨਹੀਂ, ਜਿਹੜੀ ਇਹਦੀ ਸੀ ਓਰੀਜਨਲ ਹੈਗੀ ਆ।
ਭੈਣ ਦੀ ਲੰਨ ਗੁੱਲੀ।
ਓਏ ਹੋਏ ਹੋਏ, ਗਾਲੀ ਨਹੀਂ ਨਿਕਾਲਣਾ, ਗਾਲੀ ਨਿਕਾਲ ਰਿਹਾ ਸਸਰੇ।
ਅਮੈਰ ਦੇ।
ਰੌਲਾ ਪਾਉਣ ਲੱਗ ਜਾਣਾ।
ਆ ਗਿਆ, ਕਹਿ ਤੁਹਾਨੂੰ ਫੋਨ ਕਰਦਾ, ਮਾੜਾ ਬੈਕ ਕਰ ਲੈ ਮੈਨੂੰ। ਬਸ ਜ਼ਿਆਦਾ। ਓਏ ਓਏ
ਆ ਭੈਣ ਦੀ ਦਹੀਂ ਦੂਈ ਬੇਕਾਰ
ਓਏ ਓਏ, ਇੱਟਾਂ ਲਾ ਦੇ, ਇੱਟਾਂ ਲਾ ਦੇ।
ਦਹੀਂ ਦੂਈ ਖੜੀ ਤਾਂ ਮੇਰੀ ਵਾੜ ਕੇ
ਨੰਨੂ ਰੁਕ ਜਾ, ਨੰਨੂ ਰੁਕ ਜਾ, ਪਿੱਛੇ ਕਰ, ਲਿਫਟ ਚੱਕ ਕੇ ਕਰੀ ਤੇ ਲਿਆ।
ਹੈਗੀ ਆ ਗੁੱਲੀ ਤੇ ਖੜੀ ਆ, ਆਹ ਗੁੱਲੀ ਤੇ ਖੜੀ ਆ, ਆਹ ਗੁੱਲੀ ਤੇ ਖੜੀ ਆ, ਖੜੀ ਰਹਿਣ ਦੇ, ਟਿਕੀ ਰਹਿਣ ਦੇ, ਟੁੱਟ ਜਾਣਾ ਡਈ ਨੇ।
ਮੈਂ ਤਾਂ ਕਹਿੰਦਾ ਇੱਟਾਂ ਲਾ ਦੇ ਉਹਨੂੰ, ਟੁੱਟ ਜਾਣੀ ਡਈ।
ਮਾੜੀ ਜਿਹੀ ਚੱਕ ਕੇ ਧਾਰ ਤੇ ਸਿੱਧੀ ਹੋ ਜੂ।
ਹਾਂ ਬਸ ਚੱਕ ਕੇ ਧਰ ਦੇ। ਚੰਨੀ ਤੂੰ ਥੱਲੇ ਉੱਤਰ, ਪਿੱਛੇ ਇੱਟਾਂ ਲਾ, ਹੌਲੀ ਧਰੀ।
ਬਸ ਧਰ ਦੇ, ਬਸ ਧਰ ਦੇ, ਧਰ ਦੇ, ਲੈਫਟ ਸਾਈਡ ਤੇ ਥੱਲੇ। ਓਏ ਆ ਗਈ ਟਰਾਲੀ ਮਾਮਾ ਉਹਦਾ ਆ ਗਏ।
ਬਸ ਚੱਲ ਉੱਤਰ ਜਾ ਤੂੰ, ਧਿਆਨ ਨਾਲ ਉਤਰੀ, ਹੁਣ ਤੂੰ ਨਾ ਲਾਰਾ ਮਾਰੀ, ਮਾਰ ਛਾਲ।
ਉਹ ਟੈਂਕ ਤਾਂ ਖਾਲੀ ਹੋਇਆ ਵਾ।
ਏ ਛੋਟੀ ਟਰਾਲੀ ਆਈ ਨਹੀਂ ਤੇ ਫਿਰ ਹੁਣ ਵੱਡੀ ਹੀ ਭਰਨੀ ਪੈਣੀ ਆ। ਮਸ਼ੀਨ ਚੈਂ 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 ਕਰੀ ਜਾਣ ਡਿਆ ਆ। ਓਏ ਆ ਗਏ, ਆ ਗਏ, ਆ ਗਏ, ਓਏ ਆ ਗਏ, ਆ ਗਏ ਵੀਰੇ, ਆ ਗਏ। ਇੰਨਾ ਗੁੱਸਾ ਨੰਨੂ ਦੇ ਰੇਸ ਇਹਦੀ। ਬਗਾਲੇ ਬਗਾਲੇ ਨੰਨੂ ਬਗਾਲੇ। ਹੁਣ ਇਹਨੂੰ ਆਪਾਂ ਫੁੱਲ ਕਰਦੇ ਆਂ। ਇਹਦੇ ਵਿੱਚ ਪੈ ਜਾਣਾ ਮਾਲ ਪੰਜਾਂ ਕਿੱਲਿਆਂ ਦਾ, ਚਾਰਾਂ ਤੋਂ ਪੰਜਾਂ ਕਿੱਲਿਆਂ ਦਾ। ਬਾਬਾ ਸੁੱਖ ਰੱਖੇ। ਧਿਆਨ ਨਾਲ ਨੰਨਵਾ, ਧਿਆਨ ਨਾਲ, ਧਿਆਨ ਨਾਲ। ਨੰਨੂ ਸਾਡੀ ਅੱਗ ਬਹੁਤ ਜ਼ਿਆਦਾ ਕਾਹਲੀ ਕਰਦੀ ਏ। ਚਲੋ ਜੀ, ਇਹ ਟਰਾਲੀ ਦੇ ਇੱਕ ਸੌ ਖੱਤ ਤੋੜ ਕੇ ਦਾਣੇ ਪਾਉਣ ਦਾ, ਕਿਉਂਕਿ ਲੰਮੀ ਜ਼ਿਆਦੇ ਆ ਨਾ, ਲੰਮੀ ਟਰਾਲੀ ਦੇ ਕੋਈ ਟੈਨਸ਼ਨ ਨਹੀਂ ਹੁੰਦੀ ਹੁੰਦੀ ਹਨਾ, ਵੀ ਔਗਰ ਅੱਗੇ ਪਿੱਛੇ ਕੋਈ ਰਹਿ ਜੇ ਜਾਂ ਕੁਛ ਵੀ। ਨੰਨੂ ਮੇਰੇ ਗੇਅਰਾਂ ਦੀਆਂ ਸਪੀਡਾਂ ਦਾ ਨਹੀਂ ਪਤਾ ਲੱਗਣਾ। ਦੂਜੇ ਰੇਟਰ ਦਾ ਕਲੱਚ ਛੱਡ ਦਿੰਦਾ ਸੀ, ਇਹ ਵੇਖੋ ਗਾਂਹ ਲੰਘ ਗਿਆ, ਹਲੇ ਇਹਨੂੰ ਭੇਤ ਨਹੀਂ ਗਾ, ਕਿਉਂਕਿ ਉਹ ਆਪਣਾ ਹੈਗਾ ਤਿੰਨ ਸਪੀਡਾਂ ਏ ਬੀ ਸੀ, ਇਹ ਹੈਗਾ ਏ ਬੀ ਸੀ ਡੀ। ਉਹ ਆ ਗਈ ਦੂਜੀ ਟਰਾਲੀ ਵੀ, ਉਹ ਦੱਬੀ ਲਿਆਉਂਦਾ ਮਗਰ ਰੇੜਾ, ਟਰਾਲੀ ਤੇ ਮਹਿੰਦਰਾ। ਇੰਨੇ ਪਿੱਛੇ ਇੱਕ ਡੇਗ ਇਹਦੇ ਚ ਪਾਉਣਾ ਪੈ ਗਿਆ। ਆਹ ਟਰਾਲੀ ਆਉਣੀ ਸੀਗੀ, ਇਹਦੇ ਚ ਪਾਉਣਾ ਸੀ। ਚਲੋ ਕੋਈ ਨਹੀਂ, ਆਪਾਂ ਇਹ 'ਚ ਇੱਕ ਟੈਂਕ ਪਵਾ ਲੈਨੇ ਆ। ਪਵਾ ਕੇ ਤੇ ਉਹਨਾਂ ਨੇ ਮਾਰਤਾ ਹੱਥ ਵੀ ਇਹਦੇ ਚ ਨਾ ਪਾ, ਨਾ ਪਾ। ਨੰਨੂ ਰੋਕ ਲਾ, ਰੋਕ ਲਾ, ਰੋਕ ਲਾ। ਚੱਲ ਵੀ ਇਹਨਾਂ ਨੂੰ ਲੈ ਆ ਇਹਨੂੰ। ਨੰਨੂ ਨੂੰ ਤੁਹਾਨੂੰ ਦੱਸਿਆ ਇਹਦੇ ਗੇਅਰਾਂ ਦਾ ਹਿਸਾਬ ਨਹੀਂ ਆਉਂਦਾ ਪਿਆ, ਇੱਕ ਗੇਅਰ ਦੀ ਸਪੀਡ ਦਾ ਫਰਕ ਆ, ਇੰਨੇ ਤੋਂ ਹੀ ਉਹਨੂੰ ਨਹੀਂ ਪਤਾ ਲੱਗਦਾ ਪਿਆ। ਇਹ ਆ ਗਿਆ ਆਪਣਾ ਮਹਿੰਦਰਾ, ਮਹਿੰਦਰਾ, ਮਹਿੰਦਰਾ।
ਹੁਣ ਆਹ ਟਰਾਲੀ ਲਾ ਜੂਗਾ ਵੀਰ ਤੇ ਇਹ ਟਰਾਲੀ ਆਪਾਂ Johndeere ਮਗਰ ਪਾ ਲੈਣੀ ਫੇਰ। ਤੁਹਾਨੂੰ ਦੱਸੀ ਨਾ, ਆਹ ਕਰਮਾਂ ਵਾਲੇ ਨੇ ਸਾਰੀਆਂ ਭਰਨੀਆਂ, ਉਹਨੇ ਤਾਂ ਇੱਕ ਹੀ ਭਰਨੀ ਏ। ਇਹ ਜਿਹੜਾ ਕਰਮਾਂ ਵਾਲਾ ਪੁੱਤਰ ਹੈ ਨਾ, ਸਾਰੀਆਂ ਟਰਾਲੀਆਂ ਇਹਨੇ ਭਰ ਭਰ ਕੇ ਕੱਢਣੀਆਂ। ਉਹ ਟਰਾਲੀ ਹੁਣ ਵੀਰ ਲਾ ਜਾਏਗਾ। ਇੱਥੇ ਲਾ ਲਾ ਛਾਵੇਂ। ਦੱਸਿਓ ਕਿਵੇਂ ਦਾ ਲੱਗਦਾ ਝੋਟਾ? ਜਿਵੇਂ ਮੈਂ ਤੁਹਾਨੂੰ ਅੱਗੇ ਵੀ ਕਿਹਾ ਵੀ ਪਤਾ ਨਹੀਂ, ਮੈਂ ਤਾਂ ਆਪਦੀ ਨਜ਼ਰ ਆਪ ਹੀ ਲਾ ਲੈਣੀ ਆ। ਮੈਨੂੰ ਤਾਂ ਬਹੁਤ ਸੋਹਣੇ ਲੱਗਦੇ ਆ ਟਰੈਕਟਰ। ਬਾਕੀ ਸਾਰੇ ਵੀਰਾਂ ਨੂੰ ਇਹਨਾਂ ਆਪਦੀ ਆਪਦੀ ਚੀਜ਼ ਸੋਹਣੀ ਲੱਗਦੀ ਹੁੰਦੀ ਆ। ਹੈਂ, ਦੂਜਾ ਗੇਅਰ ਨਹੀਂ ਲੈਂਦਾ ਉਹਦੇ ਪੁੱਤ, ਸਪੀਡਾਂ ਤਿੰਨ ਨੇ ਤੇ ਚਾਰ ਨੇ, ਤੈਨੂੰ ਤਾਂ ਲੱਗਦਾ। ਬਾਕੀ ਇਹ ਤੇਰੇ ਹੱਥ ਤੇ ਲੱਗਾ, ਇਹ ਹਲੇ ਤੇਰੇ ਚੜਿਆ ਨਹੀਂ ਹੱਥ ਤੇ। ਮੈਂ ਵੇਖਦਾ ਪਿਆ, ਮੈਂ ਤੇਰੇ ਤੋਂ ਨਹੀਂ ਤੁਰਦਾ। ਓ ਨੰਨੂ ਸਾਡਾ ਕਹਿੰਦਾ ਨਾ ਭਾਈ, ਇੱਧਰ ਮਗਰ ਹੀ ਪਾਓ ਤੁਸੀਂ, ਅਸੀਂ ਤਾਂ ਆਪਦੇ ਟਰੈਕਟਰ ਮਗਰ ਪਾ ਕੇ ਕੱਢਾਂਗੇ। ਕੀ ਗੱਲ ਹੋ ਗਈ? ਇਹ ਤਾਂ ਉਹਦੀ ਆ ਆਪਣੇ ਸਿੱਟੇ ਚੁਗਣ ਵਾਲੀ ਦੀ ਆ। ਮੈਂਗੋ ਇਸ ਵਾਰੀ ਲਾਇਆ, ਇਸ ਵਾਰੀ ਇੱਥੋਂ ਜਗ੍ਹਾ ਛੱਡ ਦੇਣੀ ਆ, ਛੱਡ ਕੇ ਤੇ ਇੱਥੇ ਬਹਿਣ ਉੱਠਣ ਨੂੰ ਜਗ੍ਹਾ ਬਣਾਵਾਂਗੇ। ਸੋਚਿਆ ਤਾਂ ਲੰਮਾ ਹੀ ਆ, ਬਾਬੇ ਦੀ ਮਿਹਰ ਨਾਲ ਵੀ ਅੰਬ ਥੱਲੇ ਇਹਦੀ ਛਾਂ ਮੰਨਾਂਗੇ, ਅੱਗੋਂ ਵਾਹਿਗੁਰੂ ਨੂੰ ਪਤਾ ਹਨਾ। ਆ ਲਿਆਂਦਾ ਸੀਐਲ ਆਪਾਂ ਦੋ ਕੈਨੀਆਂ, ਕਿਉਂਕਿ ਟਰਾਲਾ ਵੱਡਾ ਤੇ ਦਸ ਲੀਟਰ ਵੱਧ ਪਾਉਣਾ ਪੈਂਦਾ ਜੇ ਆਪਾਂ ਟਰਾਲਾ ਜੈਕ ਚੱਕਣਾ ਹੁੰਦਾ ਨਾ ਟਰਾਲੇ ਦਾ, ਤੇ ਫਿਰ ਦਸ ਲੀਟਰ ਵੱਧ ਚਾਹੀਦਾ। ਕਿੱਧਰ ਚੱਲੇ ਹੋ? ਹੈਂ ਤੇ ਜੀ ਓ
ਇਹ ਟਰਾਲੀ ਉੱਧਰ ਚੱਲੀ ਆ, ਰੇੜਾ ਲੈ ਕੇ ਮਗਰ ਭੱਜ ਜਾ ਫਟਾਫਟ।
ਦਾਣੇ ਪਾਉਣ ਚੱਲਿਆ?
ਬੀ ਰੱਖਣਾ ਨਾ, ਬੀ ਰੱਖ ਲਾਂਗੇ।
ਅੱਛਾ ਬੀ ਉਥੋਂ ਵੇਖ ਕੇ ਫਿਰ ਪੱਕਾ ਪੱਕੇ ਜਿਹਾ ਪਵਾ ਲਾ। ਹਾਂ ਤੇਜੀ ਰੇੜਾ ਲੈ ਕੇ ਆਇਆ, ਰੇੜਾ ਰੇੜੇ ਦੇ ਬੀ ਰੱਖਣਾ ਤੇਜੀ ਨੇ। ਰੇੜੇ ਨੂੰ ਪੱਲੜ ਪੱਲੜ ਲਾ ਕੇ ਰੇੜਾ ਸੋਹਣਾ ਯਾਰ ਹਨਾ। ਇਹ ਰੇੜੇ ਤੇ ਬੀ ਰੱਖਣਾ, ਲੈ ਬੀ ਮਤਲਬ ਬੀ ਜੋਗਾ ਝੋਨਾ ਲੈ ਕੇ ਜਾਣਾ ਵੀਰ ਨੇ, ਬੀ ਬਣਾ ਲੂਗਾ ਸੁਕਾ ਕੇ। ਤੇਜੀ ਨੇ ਮਹਿੰਦਰਾ ਬਹੁਤ ਸਾਂਭਿਆ, ਇਹ ਕਿਤੋਂ ਨਹੀਂ ਵਗਦਾ ਨਾ, ਜਮਾਂ ਸੁੱਕਾ ਸਾਰਾ। ਤੇਜੀ ਇੰਨਾ ਸਾਫ਼ ਕਿਵੇਂ ਰੱਖਿਆ ਈ?
ਸਾਫ ਨਾ ਦੇ ਇੱਕ ਟਰਾਲੀ ਚਾਹੇ ਉਹ ਪਾ ਲਾ ਇਹਦੇ ਪਿੱਛੇ ਬ్రో।
ਹਾਂ ਕੱਢ ਦੂਗਾ।
ਜੇ ਨਾ ਕੱਢੇ ਤਾਂ ਟਰੈਕਟਰ ਟਰੈਕਟਰ ਦੀ ਸ਼ਰਤ ਜਿਹੜਾ ਮਰਜ਼ੀ ਲਾ ਲਵੇ ਮੇਰੇ ਨਾਲ। ਬਸ ਟਰਾਲੀ ਦੇ ਟਾਇਰ ਨਾਲ ਬੈਠਣ ਬਾਹਲੇ, ਇੱਕ ਦੋ ਉਂਗਲਾਂ ਨੂੰ ਇਹ ਜਾਣਦਾ ਨਹੀਂ।
ਆਏ ਹਾਂ, ਇੰਨਾ ਤਗੜਾ।
ਹਾਂ, ਜਿਹੜਾ ਮਰਜ਼ੀ ਸ਼ਰਤ ਲਾ ਲਵੇ ਆ ਕੇ।
ਨਹੀਂ, ਇਹ ਤਾਂ ਵਾਕ ਨਹੀਂ, ਇਹਦੇ ਚ ਬਾਈ ਕੋਈ ਸ਼ੱਕ ਨਹੀਂ, ਇਹ ਟਰੈਕਟਰ ਵਾਕਈ ਤਕੜੇ ਆ
ਕੱਢਦੇ ਆ, ਉਹੀ ਟਰਾਲੀ ਵੀਹ ਵਾਰੀ ਕੱਢੀ ਆਪਾਂ ਇਹਦੇ ਨਾਲ।
ਵੀਰੇ। ਹਾਂ, ਮੈਂ ਇਸ ਗੱਲ ਤੋਂ ਆਪਾਂ ਨਹੀਂ ਮੁਨਕਰ।
ਬਾ ਬੂਥਾ ਨਹੀਂ ਥੱਲੇ ਲਾਉਂਦੇ,
ਉਹ ਤੇ ਜ਼ੋਰ ਹੀ ਤਾਂ ਲਾਉਂਦੇ ਆ, ਇਹ ਮੂੰਹ ਨਾਗ ਐ ਜੇ ਕਰਦੇ ਹੀ ਜ਼ੋਰ ਲਾਉਂਦੇ ਅੱਗੋਂ।
ਬੂਥਾ ਚੱਕ ਲੈਂਦਾ ਰੇ ਦੇਖ ਲਾ।
ਸਾਰੀ ਖੋਲੀ ਵੀ ਭੈਣ ਦੇ ਵੀਰ ਨੇ ਸਿਰੇ ਲਾਈ ਪਈ। ਇੱਧਰ ਵੇ, ਜਮਾਂ ਹੀ ਸਿਰੇ ਲਾਈ ਪਈ ਤੇਜੀ ਏ।
ਆ ਵੀ ਨਟ ਵੀ ਡਿੱਗ ਪਿਆ ਸੀ ਇਹਦਾ, ਇਹ ਤਾਂ ਪੰਪ ਦਾ ਕਰਾਇਆ ਸੀਗਾ, ਪੰਪ ਵਾਲੇ ਨੇ ਪਾਇਆ, ਉਹਨੇ ਪਾਇਆ ਖੋਲ ਕੇ ਡਿੱਗ ਪਿਆ, ਕਰਾਇਆ ਹੀ ਨਹੀਂ ਕਿਤੇ।
ਆਏ ਓ ਰੱਬਾ। ਤੇਜੀ, ਇਹਦਾ ਇੰਜਨ ਉਂਜਨ ਕਿੰਨੀ ਕਰੀ ਕਰਾ ਲਿਆ ਏ? ਕਦੇ ਨਹੀਂ ਕਰਾਇਆ ਜੋ
ਇੱਕ ਵਾਰੀ ਇਹ ਖੱਡੇ ਤੇ ਚੱਲਦਾ ਸੀਗਾ, ਪੁੱਠਾ ਸਟਾਰਟ ਹੋ ਗਿਆ ਸੀਗਾ, ਮੂੰਹ ਚੱਕ ਕੇ ਵੱਜਿਆ ਜ਼ੋਰ ਨਾਲ ਥੱਲੇ ਮੇਰੇ ਤੋਂ ਹੀ, ਪੁੱਠਾ ਸਟਾਰਟ ਹੋ ਗਿਆ, ਉਦੋਂ ਰੰਗ ਪਵਾਏ ਸੀ ਗੱਲੇ ਦੇ ਬਸ।
ਹੂੰ
ਬਹੁਤ ਟਾਈਮ ਦੀ ਗੱਲ, ਉਹੀ ਇੰਜਣ ਮੌਕਲੇ ਵਾਲ ਚੱਕਦਾ ਹੁੰਦਾ ਸੀਗਾ ਇਹ।
ਜੋ ਮਤਲਬ ਲਿਆਂਦਾ ਤੁਸੀਂ ਉਹ ਇੰਜਣ ਆ। ਬੱਲੇ ਯਾਰ ਜ
ਨਾੜ ਕਰਾਂ ਦੇ ਨਾੜ ਕਰਾਂ ਦਾ ਪਹਿਲਾਂ ਕੱਢ ਲੈਣਾ, ਜੇ ਪੰਜ ਸੌ ਘੰਟੇ ਸਰਵਿਸ ਕਰਨੀ ਹੈ ਤਾਂ ਉਹਦੀ ਤਿੰਨ ਸੌ ਸਾਢੇ ਤਿੰਨ ਸੌ ਕਰਕੇ ਉਹ ਤੇਲ ਰੱਖ ਲੈਣਾ, ਉਹ ਚੱਕੀ ਜਾਣਾ, ਪਾ ਲੈਣਾ, ਆਪਦੇ ਆਪ ਹੀ ਤੇਲ ਚੱਕਣੋਂ ਹਟ ਗਿਆ ਬਾਅਦ ਚੋਂ, ਆਪਦੇ ਆਪ ਹੀ ਹਟ ਉੱਡ ਗਿਆ ਬਾਅਦ ਚੋਂ, ਭੈਣ ਕੁਛ ਨਹੀਂ ਸੀ।
ਹੂੰ ਆਪੇ ਉੱਡ ਗਿਆ ਯਾਰ।
ਨੱਬੇ ਹਜ਼ਾਰ ਦਾ ਲਿਆ ਸੀ, ਇੱਕ ਲੱਖ ਦਾ। ਚਾਰੇ ਟਾਇਰ ਇਹਦੇ ਰੋਡੇ ਸੀਗੇ, ਆਉਂਦੇ ਦਾ ਬਸ ਪੰਪ ਦਾ ਕੰਮ ਕਰਾਇਆ ਸੀ ਇਹਦਾ, ਟਾਇਰ ਉਵੇਂ ਹੀ ਚਲਾਏ ਦੋ ਤਿੰਨ ਸਾਲ।
ਯਾਰ ਤੇਜੀ, ਇਹ ਇਹ ਇੱਕ ਗੱਲ ਤੂੰ ਮੰਨਣਾ, ਮੇਰੇ ਵੀਰ ਹੁਣ ਗੁੱਸਾ ਨਾ ਕਰਨ, ਜਿਹੜੇ ਜ਼ੋਰ ਇਹ ਮਹਿੰਦਰੇ ਲਾ ਦਿੰਦੇ ਨੇ ਹੋਣ ਵਾਲੇ ਥੋੜੇ ਜਿਹੇ ਹੈਗਾ ਨਾ ਫਰਕ। ਮੇਰੇ ਵੀਰ ਗੁੱਸਾ ਨਾ ਕਰਨ, ਇਹ ਬਾਹਲਾ ਜ਼ਿਆਦਾ ਜ਼ੋਰ ਲਾਉਂਦੇ ਆ ਤਾਂ ਪਤਾ ਨਹੀਂ ਹਨਾ ਬਾਹਲੇ।
ਇਹਨਾਂ ਨੂੰ ਪਤਾ ਨਹੀਂ ਆਣ ਹੀ ਆ ਯਾਰ, ਪਤਾ ਨਹੀਂ ਸਮਝੋ ਬਾਹਰ। ਆਪਣੇ ਕੋਲ ਵੀ ਹੁਣ ਵੱਡਾ ਹੈਗਾ ਹੀ ਆ ਉਹ, ਨਹੀਂ ਉਹ ਇਹਨਾਂ 'ਚ ਪਤਾ ਨਹੀਂ ਕੀ
ਹਾਂ, ਇਹ ਰੱਬ ਵੱਲੋਂ ਹੀ ਆ, ਪਤਾ ਨਹੀਂ ਕੀ ਇਹਨਾਂ 'ਚ ਫਿੱਟ ਕੀਤਾ ਨਾ ਪਤੰਦਰਾਂ ਨੇ।
ਪੰਜ ਸੌ ਪਚਾਸੀ ਬਾਬਾ
ਬਾਈ ਬੈਕ ਟਰਾਲੀ ਲਾਉਣੀ ਐ, ਪਿੱਛੋਂ ਭਾਰਾ, ਸਲਿੱਪ ਨਹੀਂ ਕੱਢਦੇ, ਜਿੱਥੇ ਮਰਜ਼ੀ ਚਾੜ ਦੇ, ਕੋਈ ਪਰਵਾਹ ਨਹੀਂ ਇਹਨੂੰ ਹਨਾ।
ਲਾ ਟਾਇਰਾਂ ਤੇ ਵਜਨ ਹੋਵੇ ਤੇ ਫੇਰ ਤਾਂ ਜਿੱਥੇ ਮਰਜ਼ੀ,
ਹਾਂ, ਤੇ ਇੰਜਣ ਵੀ ਇਹਦਾ ਵੱਧਦਾ ਹੀ ਆ। ਇਹ ਹੋਇਆ ਪੁਰਾਣੇ ਐਂਟਰ ਹੋਏ ਮਹਿੰਦਰੇ ਚਾਰ ਸੌ ਪਚੱਤਰ, ਪਚਾਸੀ, ਪੈਂਹਠ ਜਿੰਨੇ ਵੀ ਸਾਰੇ ਬਾਹਲਾ ਜ਼ੋਰ ਲਾਉਂਦੇ ਆ ਹਨਾ।
ਬਹੁਤ ਜ਼ਿਆਦਾ
ਹੂੰ
ਜ਼ੋਰ ਤਾਂ ਵਿਚਾਰਾ ਉੱਤੋਂ ਹੀ ਹਾਲਾਤ ਇਹੋ ਜਿਹੇ ਆ ਇਹਦੇ
ਅੰਦਰ ਅੰਦਰ ਵੋਟਾ ਕਾਇਮ ਆ।
ਪਿੱਛੋਂ ਦਾ ਇਹ ਬਥੇਰਾ ਇਹ। ਇਹ ਉਹਨੂੰ ਪਾ ਲਈਏ ਰਮੇਸ਼।
ਲੇਬਰ ਚੱਲਿਆ, ਲੇਬਰ ਗੱਡੀ ਤੇ ਮਹਿੰਦਰਾ ਵਗਾ ਦਿਆ ਰੇ। ਭੈਣ ਦਾ ਵੀਰ, ਇਹ ਨਹੀਂ ਟਲਦਾ ਪੰਗੇ ਲੈਣਾ, ਸੁੱਟੂ ਇਹਨਾਂ ਨੂੰ। ਹਾਂ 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 ਆ ਤੇਰੀ ਭੈਣ ਨੂੰ ਰਮੇਸ਼ ਡਿੱਗ ਪਿਆ। ਆਇਓ ਰੱਬਾ, ਇਹ ਨਹੀਂ ਟਲਦਾ ਪੰਗੇ ਲੈਣਾ। ਬੰਦਾ ਰੌਣਕੀ ਆ, ਸਾਰੇ ਕੂੰਜੇ ਲਾਤੇ ਪਤੰਦਰ ਨੇ। ਅੱਜ ਜ਼ੋਰ ਪਰਖਿਆ ਜਾਣਾ ਸੀ ਤੇ ਬਹਿ ਗਿਆ। ਹੁਣ ਇਹਨੂੰ ਟੋਚਨ ਪਾਵਾਂਗੇ ਤੇ ਇਹਨੂੰ ਬਾਹਰ ਕੱਢਦੇ ਆਂ ਆਪਾਂ। ਖੁੱਭ ਗਈ ਹੁਣ ਹੈਂ, ਆਪਦੇ ਰੀ ਖੁੱਭ ਗਈ।
ਆ ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ, ਦੱਬ ਗਿਆ ਟਰੈਕਟਰ, ਦੱਬ ਗਿਆ, ਦੱਬ ਗਿਆ, ਦੱਬ ਗਿਆ, ਦੱਬ ਗਿਆ, ਦੱਬ ਗਿਆ।
ਨਹੀਂ ਬੜੀ ਆ, ਦੱਸ ਦੀ ਰੇਲ ਦੇ ਦੁਬਾਰਾ।
ਓਏ ਇਹਦਾ ਪਹਿਲਾ ਲਾ, ਪਹਿਲਾ। ਓਏ ਇਹਦਾ ਪਹਿਲਾ ਲਵਾ ਦੇਣਾ ਸੀ ਓਏ। ਓਏ ਆ ਦੱਬ ਜਾਂਦਾ, ਇਹਦਾ ਪਹਿਲਾ ਲਵਾ ਦੇ। ਵਾਹ ਵਾਹ।
ਇਸੇ ਕੰਮ ਨੂੰ ਤਾਂ ਸਪੈਸ਼ਲ ਨੂੰ ਵੇਚਣਾ ਹੈ।
ਘੁਮਾ ਕੇ ਲਿਆ ਟਰੈਕਟਰ ਕਿੱਥੇ ਦਾ
ਟਰਾਲੀ ਨੂੰ ਲਾਣਾ ਬੈਕ ਕਰਕੇ ਟਰੱਕ ਤੇ ਕੱਟ
ਬੈਕ ਦਾ
ਓਏ ਕੀ ਲੱਭੀ ਮੈਨੂੰ ਓਏ।
ਐਵੇਂ ਕੱਲੇ ਨਹੀਂ ਧੱਕਣੀ ਦੱਸ। ਉਹ ਗੇਰ ਦੇਖ ਲੈ ਹੁਣ।
ਓ ਗੇਰ ਦੇਖ ਲੈ।
ਅਗਲ ਡਾਲ ਕਰ
ਚੱਲ ਚੱਲ, ਨਿਕਲ ਗਈ, ਨਿਕਲ ਗਈ, ਨਿਕਲ ਗਈ।
ਹੁਣ ਜਾਣ ਦੇ ਬੈਕ।
ਚੱਲ ਇੱਧਰ। ਉਹ ਤੂੰ ਰਹਿ ਨਾ ਚਲਾ ਉਹਦੀ।
ਤੁਹਾਨੂੰ ਕਿਹਾ ਸੀ ਵੀ ਅੱਜ ਜ਼ੋਰ ਪਰਖਿਆ ਜਾਣਾ ਹੈ, ਤੇ ਜ਼ੋਰ ਇਹਦਾ ਪਰਖ ਲਿਆ, ਮਤਲਬ ਚੱਕਰ ਨਹੀਂ ਤੋੜਦਾ। ਉਹ ਗੱਲ ਵੱਖਰੀ ਵੀ ਬਹਿ ਜਾਂਦਾ ਟਰਾਲਾ ਬਾਹਲਾ ਬੈਠਾ ਹੈ। ਪਹਿਲੇ ਬੀ ਦੇ ਵਿੱਚ ਪੱਚੀ ਸੌ ਆਪਣੇ ਬਾਈ ਸੌ ਚੱਕਰਾਂ ਤੇ ਆ ਕੇ ਖੜ ਜਾਂਦਾ ਸੀਗਾ। ਤੇ ਟਰਾਲੇ ਦਾ ਸਾਰਾ ਹੀ ਇੰਜਣ ਬੋਟਾ ਥੱਲੇ ਲੱਗਾ ਪਿਆ।
ਨਾ ਟਰ ਗਾਡਰ ਨਾਲ ਲੱਗਿਆ।
ਉਹ ਤੇ ਕਹਿੰਦਾ ਸਾਰਾ ਹੀ ਥੱਲੇ ਲੱਗ ਗਿਆ, ਪਿੱਛੋਂ ਵੀ ਨਾਲ ਲੱਗਾ ਪਿਆ ਹੋਣਾ।
ਆਹ ਮਗਰ ਗਾਡਰ। ਹੋਰ
ਲੈ ਹੁਣ ਇੱਥੋਂ ਇਹ ਕਿਵੇਂ ਧੱਕ ਦਵੇ, ਤਾਂਹੀਓ ਕਹਿੰਦਾ ਇੱਥੇ ਆ ਕੇ ਰੁਕ ਜਾਂਦਾ ਸੀ ਹਨਾ।
ਹੋਰ ਉਹ ਇਹਨੇ ਪਤਾ ਕੀ ਕੀਤਾ? ਪਾਰ ਮੂਰੇ ਮੂਰੇ ਪਵਾ ਲਿਆ, ਇੱਥੇ ਨਹੀਂ ਪਵਾਇਆ। ਬਾਅਦ ਤੇ ਬਾਅਦ ਚ ਮਗਰ ਪੈ ਗਿਆ।
ਨਹੀਂ ਚਲੋ ਕੋਈ ਨਹੀਂ, ਬਾਕੀ ਆਪਾਂ ਨੂੰ ਜਿਹੜੀ ਗੱਲ ਦੀ ਟੈਨਸ਼ਨ ਸੀਗੀ ਉਹ ਓਕੇ ਆ ਵੀ ਚੱਕਰ ਨਹੀਂ ਤੋੜਦਾ।
ਪਤਾ ਨਹੀਂ
ਬਾਈ ਸੌ ਤੇ ਆ ਕੇ ਖੜ ਜਾਂਦਾ, ਮਤਲਬ ਟਾਇਰ ਘੁੰਮੀ ਜਾਂਦੇ ਆ ਤੇ ਉਦੋਂ ਗਾਂਹ ਨਹੀਂ ਦਬਦਾ। ਤੇ ਉਹ ਹੁਣ ਟਰਾਲਾ ਹੀ ਤੁਹਾਡੇ ਸਾਹਮਣੇ ਕਿੱਥੇ ਚਲੇ ਗਿਆ ਤੇ ਇੱਥੇ ਹੁਣ ਟਰੈਕਟਰ ਕੀ ਕਰੇ, ਟਰੈਕਟਰ ਦੀ ਸਤਿ ਸ੍ਰੀ ਅਕਾਲ ਹੋਈ ਵੀ।
ਕਈ ਫੜੇ ਓਏ, ਕਈ ਫੜੇ ਮੈਂ ਬਈ ਬੜੀ ਕਈ ਫੜੇ ਚੱਕ, ਮੈਂ ਦਾਨ ਕੱਟ ਕਰ ਦੂੰਗਾ।
ਹਾਂ ਫੜਾਉਣਾ ਤੇ ਕੋਈ ਨਹੀਂ, ਹੁਣ ਅਰਜਨ ਲੈਣ ਗਿਆ ਫੋਰ ਬਾਏ ਫੋਰ, ਉਹ ਵੀ ਅੱਗੇ ਪਾਵਾਂਗੇ ਤੇ Johndeere ਵੀ ਪਾਵਾਂਗੇ, ਜਦ ਤੱਕ ਟਰਾਲਾ ਵੀ ਐਨ ਓਕੇ ਫੁੱਲ ਹੋ ਜਾਏਗਾ। ਫੜ, ਇਹ ਟਰਾਲਾ ਫੁੱਲ ਹੋ ਗਿਆ ਐਨ ਟਿਚੋ ਟੱਚ। ਤੇ ਕੋਈ ਨਹੀਂ, ਇਹਦਾ ਕੱਢ ਲੈਣਾ ਆਪਾਂ, ਇਹਦੇ ਆਪਾਂ ਭੇਤੀ ਆ।
ਉਹ ਲਿਆ ਓਏ, ਉਹ ਜੰਨੀ ਓਏ।
ਇਹਦਾ ਪਹਿਲਾ ਨਹੀਂ ਦੂਜਾ ਲਾਇਆ ਕਰੀਏ, ਦੂਜਾ ਚੱਕਣ ਲੱਗ ਗਿਆ ਫਿਰ ਟਰਾਲੀ ਕੱਢ ਦੂੰ। ਪਹਿਲੇ ਤੋਰਾ ਵਾਲਾ ਸਲੋ ਆ ਨਾ, ਖੜ ਜਾ ਕੇ ਉਹਨਾਂ ਵੀ ਦੇਖਦੇ ਆਪਾਂ। ਪਹਿਲੇ ਤੋਰਾ,
ਐ ਉਹ ਨਾ ਪਤਾ ਲੱਗਦਾ ਹੁੰਦਾ।
ਪਹਿਲੇ ਤੋਰਾ ਘੱਟ ਆ। ਕੱਢ ਦੂੰਗਾ।
ਝੋਟਾ ਹੀ ਗਾ, ਝੋਟਾ ਹੀ ਕੱਲਾ ਕੱਢ ਲਿਆ ਈ, ਕੱਲਾ ਹੀ।